ਕਰਜ਼ ਹੀ ਕਰਜ਼, ਪੰਜਾਬ ਨੂੰ ਲੱਗਾ ਕਰਜ਼ ਦਾ ਮਰਜ਼। ਪਹਿਲਾਂ ਨਿੰਦਿਆ, ਹੁਣ ਕਹਿੰਦੇ ਕਰਜ਼ ਲੈਣ 'ਚ ਕੀ ਹੈ ਹਰਜ਼।
ਕਈ ਘਰ ਇਹੋ ਜਿਹੇ ਹੁੰਦੇ ਨੇ ਜਿੱਥੇ ਲਾਣੇਦਾਰ ਆਪ ਹੀ ਘਰ ਖਰਾਬ ਕਰ ਦਿੰਦਾ।
ਵਾਹ ਮਾਨ ਸਾਹਿਬ ਵਾਹ, ਕਿਆ ਹੀ ਬਾਤਾਂ ਨੇ। ਤੁਹਾਡੇ ਤੋਂ ਗੱਲਾਂ 'ਚ ਤਾਂ ਕੋਈ ਨਹੀਂ ਜਿੱਤ ਸਕਦਾ। ਲਾਣੇਦਾਰ ਦੀ ਕਹਾਣੀ ਤੁਸੀਂ ਹੀ ਸੁਣਾਈ, ਤਰੀਕ ਅਸੀਂ ਯਾਦ ਕਰਵਾ ਦਿੰਨੇ ਆ। ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਸਟੇਜ ਤੋਂ ਸੰਬੋਧਨ ਕਰ ਰਹੇ ਸੀ, ਦੱਸ ਰਹੇ ਸੀ ਪੁਰਾਣੀਆਂ ਸਰਕਾਰਾਂ ਨੇ ਕਰਜ਼ਾ ਲਿਆ, ਪੰਜਾਬ ਨੂੰ ਬਰਬਾਦ ਕੀਤਾ ਤੇ ਲਾਣੇਦਾਰ ਵਾਲੀ ਕਹਾਣੀ ਸੁਣਾਈ। ਇੱਕ ਵਾਰ ਮੁੜ ਤੋਂ ਲੋਕਾਂ ਨੂੰ ਉਹੀ ਪੁਰਾਣੀ ਕਹਾਣੀ ਸੁਣਾ ਦਿੰਨੇ ਆ, ਜ਼ਿਆਦਾ ਸਮਾਂ ਨਹੀਂ ਲੈਂਦੇ ਅਸੀਂ। ਮਹਿਜ਼ ਵੀਹ ਸੈਕਿੰਡ ਦਾ ਸੀਐਮ ਸਾਹਿਬ ਦਾ ਇਹ ਬਿਆਨ ਜ਼ਰਾ ਸੁਣ ਲਓ।
ਕਈ ਘਰ ਇਹੋ ਜਿਹੇ ਹੁੰਦੇ ਨੇ ਜਿੱਥੇ ਲਾਣੇਦਾਰ ਆਪ ਹੀ ਘਰ ਖਰਾਬ ਕਰ ਦਿੰਦਾ। ਲਾਣੇਦਾਰ ਵੈਲੀ ਨਿਕਲਿਆ ਹੁੰਦਾ ਜਾਂ ਲਾਣੇਦਾਰ ਇਹੋ ਜਿਹਾ ਹੁੰਦਾ ਜਿਹੜਾ ਗੁਰਸ਼ਰਲੇ ਉਡਾ ਦਿੰਦਾ, ਉਹ ਘਰ ਜਿਹੜਾ ਉਹ ਗਰੀਬੀ ਵੱਲ ਚਲਾ ਜਾਂਦਾ ਹੈ। ਲੋਕ ਵੀ ਗੱਲਾਂ ਕਰਨ ਲੱਗ ਜਾਂਦੇ ਨੇ, ਯਾਰ ਇਹਨੇ ਘਰ ਬਰਬਾਦ ਕਰਕੇ ਰੱਖਤਾ, ਚੰਗਾ ਭਲਾ ਖਾਂਦਾ ਪੀਂਦਾ ਘਰ ਸੀ। ਫਿਰ ਉੱਥੋਂ ਉਸ ਸਮਝ ਲਓ ਵੀ ਉਸ ਮਜਬੂਰੀ ਚੋਂ ਜਾਂ ਉੱਥੋਂ ਜਿਵੇਂ ਕਹਿੰਦੇ ਆਪਾਂ ਕਿ ਲੋੜ ਕਾਢ ਦੀ ਮਾਂ ਹੈ, ਉੱਥੋਂ ਫਿਰ ਕੋਈ ਮੁੰਡਾ ਉੱਠਦਾ ਉਸੇ ਘਰ ਚੋਂ, ਉਸੇ ਔਲਾਦ ਚੋਂ ਇੱਕ ਮੁੰਡਾ ਉੱਠਦਾ, ਉਹ ਫਿਰ ਮਿਹਨਤ ਕਰਕੇ ਕੁਛ ਬਣਦਾ ਤੇ ਬਣ ਕੇ ਉਹ ਆਪਦਾ ਪੁਰਾਣਾ ਕਰਜ਼ਾ ਵੀ ਲਾਹੁੰਦਾ ਤੇ ਆਪਦੇ ਘਰ ਨੂੰ ਵੀ ਪੈਰਾਂ ਸਿਰ ਕਰ ਲੈਂਦਾ। ਫਿਰ ਉਹਨੂੰ ਕਹਿੰਦੇ ਆ ਬਈ ਔਲਾਦ ਫਲਾਨੇ ਸਿਉਂ ਦੀ ਬਹੁਤ ਲਾਇਕ ਨਿਕਲਿਆ ਈ।
ਜਨਾਬ, ਤੁਸੀਂ ਕਿੰਨਾ ਕੁ ਲਾਇਕ ਨਿਕਲੇ। ਪੰਜਾਬ ਦੇ ਸਿਰ ਕਰਜ਼ਾ ਚਾਰ ਲੱਖ ਕਰੋੜ ਹੋਣ ਵਾਲਾ ਹੈ। ਹੁਣ ਪੰਜਾਬ ਸਰਕਾਰ ਪਚਾਸੀ ਸੌ ਕਰੋੜ ਦਾ ਹੋਰ ਕਰਜ਼ਾ ਲਵੇਗੀ। ਜੀ ਹਾਂ, ਇਹ ਸਰਕਾਰ ਜੁਲਾਈ ਤੋਂ ਸਤੰਬਰ ਵਿਚਾਲੇ ਪਚਾਸੀ ਸੌ ਕਰੋੜ ਦਾ ਕਰਜ਼ਾ ਚੁੱਕੇਗੀ। ਹਰ ਹਫ਼ਤੇ ਪੰਜ ਸੌ ਤੋਂ ਪੰਦਰਾਂ ਸੌ ਕਰੋੜ ਦਾ ਕਰਜ਼ਾ ਲਿਆ ਕਰੇਗੀ, ਜੋ ਕਿ ਕ੍ਰਮਵਾਰ ਅੱਠ ਜੁਲਾਈ ਨੂੰ ਪੰਜ ਸੌ ਕਰੋੜ, ਪੰਦਰਾਂ ਜੁਲਾਈ ਨੂੰ ਪੰਜ ਸੌ ਕਰੋੜ, ਬਾਈ ਜੁਲਾਈ ਪੰਜ ਸੌ ਕਰੋੜ, ਉਨੱਤੀ ਜੁਲਾਈ ਪੰਜ ਸੌ ਕਰੋੜ, ਪੰਜ ਅਗਸਤ ਪੰਦਰਾਂ ਸੌ ਕਰੋੜ, ਬਾਰਾਂ ਅਗਸਤ ਇੱਕ ਹਜ਼ਾਰ ਕਰੋੜ, ਉੱਨੀ ਅਗਸਤ ਪੰਜ ਸੌ ਕਰੋੜ, ਦੋ ਸਤੰਬਰ ਪੰਦਰਾਂ ਸੌ ਕਰੋੜ, ਨੌਂ ਸਤੰਬਰ ਨੂੰ ਮੁੜ ਪੰਜ ਸੌ ਕਰੋੜ, ਤੇਈ ਸਤੰਬਰ ਨੂੰ ਫੇਰ ਪੰਜ ਸੌ ਕਰੋੜ ਤੇ ਤੀਹ ਸਤੰਬਰ ਨੂੰ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਹਾਸਲ ਕੀਤਾ ਜਾਵੇਗਾ। ਅੰਕੜਿਆਂ ਦੀ ਗੱਲ ਕਰੀਏ ਤਾਂ ਜੁਲਾਈ 'ਚ ਦੋ ਹਜ਼ਾਰ, ਅਗਸਤ 'ਚ ਤਿੰਨ ਹਜ਼ਾਰ ਤੇ ਸਤੰਬਰ 'ਚ ਪੈਂਤੀ ਸੌ ਕਰੋੜ ਦਾ ਕਰਜ਼ਾ ਸਰਕਾਰ ਚੁੱਕੇਗੀ। ਜਨਾਬ, ਹੁਣ ਭਗਵੰਤ ਮਾਨ ਦੀ ਸਰਕਾਰ ਕਰਜ਼ਾ ਚੁੱਕ ਰਹੀ ਹੈ ਤੇ ਹੁਣ ਬਿਆਨ ਬਦਲਨੇ ਵੀ ਲਾਜ਼ਮੀ ਹਨ। ਵਿੱਤ ਮੰਤਰੀ ਦੇ ਬਿਆਨ ਵੀ ਹੁਣ ਬਦਲੇ ਬਦਲੇ ਲੱਗ ਰਹੇ ਨੇ। ਪਹਿਲਾਂ ਜੋ ਪੁਰਾਣੀਆਂ ਸਰਕਾਰਾਂ ਨੂੰ ਭੰਡ ਰਹੇ ਸਨ, ਹੁਣ ਉਹੀ ਕਹਿ ਰਹੇ ਨੇ ਕਿ ਲੋਨ ਲੈਣਾ ਸਰਕਾਰਾਂ ਦੀ ਮਜਬੂਰੀ ਹੈ। ਨਾਲ ਹੀ ਇਹ ਵੀ ਦਾਅਵਾ ਕਰ ਰਹੇ ਨੇ, ਲੋਨ ਲੈਣਾ ਕੋਈ ਮਾੜੀ ਗੱਲ ਨਹੀਂ।
ਪੰਜਾਬ ਦਾ ਬਜਟ ਪੇਸ਼ ਹੋਇਆ ਤਾਂ ਉਸ ਸਮੇਂ ਅਸੀਂ ਬਿਲਕੁਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਸਵੀਰ ਰੱਖੀ ਸੀ ਕਿ ਅਸੀਂ ਲਗਭਗ ਉਣਤਾਲੀ ਹਜ਼ਾਰ ਕਰੋੜ ਰੁਪਇਆ ਇਸ ਸਾਲ ਦੇ ਅੰਦਰ ਬੋਰੋਇੰਗ ਕਰਾਂਗੇ। ਮੈਂ ਕਹਿੰਦਾ ਕਿ ਲੋਨ ਲੈਣਾ ਕੋਈ ਮਾੜੀ ਗੱਲ ਨਹੀਂ। ਪੂਰੀ ਦੁਨੀਆ ਦੇ ਅੰਦਰ ਯੂ ਐਸ ਏ we loan ਤੇ ਚੱਲ ਰਿਹਾ, ਇੰਡੀਆ ਸਰਕਾਰ ਵੀ ਲੋਨ ਤੇ ਚੱਲ ਰਹੀ ਆ, ਸਾਡੀ ਹਰਿਆਣਾ ਸਰਕਾਰ ਵੀ, ਹਿਮਾਚਲ ਵੀ, ਰਾਜਸਥਾਨ ਵੀ, ਜਿਹੜੇ ਵੀ ਸਰਕਾਰ ਦੀ ਗੱਲ ਕਰੋਗੇ, ਸਾਰੀਆਂ ਲੋਨ ਲੈਂਦੀਆਂ ਨੇ ਔਰ ਰੀਪੇਮੈਂਟ ਕਰਦੀਆਂ ਨੇ। ਔਰ ਮੈਂ ਬੜੇ ਮਾਣ ਦੇ ਨਾਲ ਕਹਿੰਦਾ ਕਿ ਸਾਡਾ ਲੋਨ ਲੈਣਾ ਸਾਡੀ ਮਜਬੂਰੀ ਆ, ਤਾਂ ਅਸੀਂ ਲੋਨ ਜਿਹੜਾ ਹੁਣ ਤੱਕ ਦਾ ਹਿਸਟੋਰੀਕਲੀ ਸਭ ਤੋਂ ਲੋਐਸਟ ਰੇਟ ਤੇ ਲਿਆ ਗਿਆ। ਹਿਸਟੋਰੀਕਲੀ ਸਭ ਤੋਂ ਲੋਐਸਟ ਰੇਟ, ਸੱਤ ਪਰਸੈਂਟ ਤੋਂ ਵੀ ਅਸੀਂ ਘੱਟ ਲੋਨ ਦੇ ਵਿਆਜ ਦਰ ਦੇ ਉੱਤੇ ਉਹ ਲੋਨ ਲਿਆ ਗਿਆ।
ਭਗਵੰਤ ਮਾਨ ਸਾਹਿਬ, ਜਾਂ ਤੁਹਾਡੇ ਕਹਿਣ ਮੁਤਾਬਕ ਲਾਣੇਦਾਰ ਸਾਹਿਬ, ਸੁਣ ਲਵੋ ਚੀਮਾ ਸਾਹਿਬ ਕੀ ਕਹਿ ਰਹੇ ਨੇ। ਖੈਰ, ਤੁਹਾਡੇ ਖਜ਼ਾਨਾ ਮੰਤਰੀ ਤਾਂ ਤੁਹਾਡੀ ਗੱਲ ਦੇ ਨਾਲ ਸਹਿਮਤ ਨਹੀਂ ਲੱਗ ਰਹੇ, ਪਰ ਵਿਰੋਧੀ ਹੁਣ ਸਰਕਾਰ ਨੂੰ ਘੇਰ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਕਰਜ਼ਾ ਬੇਹਿਸਾਬਾ ਲਿਆ ਜਾ ਰਿਹਾ ਔਰ ਦੂਜੀ ਗੱਲ ਹੈ ਕਿ ਕਰਜ਼ਾ ਲੈ ਕੇ ਕੋਈ ਪੰਜਾਬ ਦਾ ਕੋਈ ਚੰਗਾ ਕੰਮ ਕਰਨ ਤੇ ਫਿਰ ਵੀ ਗੱਲ ਸਮਝ ਆਉਂਦੀ ਹੈ। ਲਿਆ ਵੀ ਜਿਹੜਾ ਕਰਜ਼ਾ ਜਾ ਰਿਹਾ, ਉਹ ਫਜ਼ੂਲ ਖਰਚੀ ਵਾਸਤੇ ਲਿਆ ਜਾ ਰਿਹਾ। ਮੇਰੇ ਖਿਆਲ ਕੋਈ ਦਿਨ ਨਹੀਂ ਨਿਕਲਦਾ ਜਿੱਦਣ ਪੰਜਾਬ ਸਰਕਾਰ ਦੀ ਖਬਰ ਨਾ ਲੱਗਦੀ ਹੋਵੇ ਕਿ ਇੰਨੇ ਸੌ ਕਰੋੜ ਕਰਜ਼ਾ ਹੋਰ ਲੈ ਲਿਆ, ਤੇ ਅੱਜ ਪਚਾਸੀ ਸੌ ਕਰੋੜ ਆਉਣ ਵਾਲੇ ਸਮੇਂ 'ਚ ਹੁਣ ਫਿਰ ਤਿਆਰੀ ਹੈ ਕਰਜ਼ਾ ਲੈਣ ਦੀ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਰਜ਼ਾ ਪੰਜਾਬ ਦਾ ਵਾਪਸ ਕਿੱਦਾਂ ਹੋਏਗਾ। ਹਾਲੇ ਸ਼ੁਕਰ ਹੈ ਕਿ ਪਿੱਛੇ ਕੇਂਦਰ ਸਰਕਾਰ ਨੇ ਵੱਡਾ ਕੱਟ ਜਿਹੜਾ ਸੀ ਉਹ ਕਰਜ਼ੇ ਤੇ ਲਾ ਦਿੱਤਾ ਕਿ ਇੰਨਾ ਕਰਜ਼ਾ ਤੁਹਾਡਾ ਘੱਟ ਤੁਸੀਂ ਲੈ ਸਕੋਗੇ, ਤੇਈ ਹਜ਼ਾਰ ਕਰੋੜ ਦੇ ਆਸ-ਪਾਸ, ਕਿ ਸਟੇਟ ਦੀ ਮਾਲੀ ਹਾਲਤ ਬਹੁਤ ਥੱਲੇ ਜਾ ਚੁੱਕੀ ਹੈ, ਤੁਸੀਂ ਵਾਪਸ ਨਹੀਂ ਕਰ ਸਕਦੇ। ਨਹੀਂ ਤਾਂ ਇਹਨਾਂ ਵੱਲੋਂ ਕੋਈ ਜਿਹੜੀ ਹੈ ਕਸਰ ਨਹੀਂ ਹੈ। ਕਰਜ਼ਾ ਲਿਆ ਜਾਂਦਾ, ਉੱਥੇ ਦਿੱਲੀ ਦੀਆਂ ਟੀਮਾਂ ਬੈਠੀਆਂ, ਉਹ ਸਕੀਮਾਂ ਬਣਾਈ ਜਾਂਦੀਆਂ ਕਿ ਪੈਸਾ ਲੁਟਾਉਣਾ ਕਿੱਦਾਂ।
ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਦਿਆਂ ਕਿਹਾ ਹੈ, ਇੱਕ ਹੋਰ ਦਿਨ, ਇੱਕ ਹੋਰ ਸਵੇਰ, ਇੱਕ ਹੋਰ ਤਿਮਾਹੀ, ਪਰ ਉਹੀ ਪੁਰਾਣੀ ਕਹਾਣੀ। ਪੰਜਾਬ ਸਰਕਾਰ ਜੁਲਾਈ ਅਤੇ ਸਤੰਬਰ ਦੇ ਵਿਚਕਾਰ ਪਚਾਸੀ ਸੌ ਕਰੋੜ ਹੋਰ ਕਰਜ਼ਾ ਲਵੇਗੀ। ਇਹ ਹਰ ਰੋਜ਼ ਬਾਨਵੇਂ ਕਰੋੜ ਨਵਾਂ ਕਰਜ਼ਾ ਹੈ। ਅਰਵਿੰਦ ਕੇਜਰੀਵਾਲ ਮਾਡਲ ਗਵਰਨੈਂਸ ਦੇ ਵਿੱਚ ਤੁਹਾਡਾ ਸਵਾਗਤ ਹੈ। ਹਫ਼ਤਾਵਾਰੀ ਉਧਾਰ ਲੈਣ ਦੀ ਹੋੜ। ਜੁਲਾਈ ਤੋਂ ਸਤੰਬਰ ਵਿਚਾਲੇ ਹਰ ਹਫ਼ਤੇ ਪੰਜਾਬ ਸਰਕਾਰ ਪੰਜ ਸੌ ਕਰੋੜ ਤੋਂ ਲੈ ਕੇ ਪੰਦਰਾਂ ਸੌ ਕਰੋੜ ਤੱਕ ਦਾ ਕਰਜ਼ਾ ਲਵੇਗੀ। ਖਰਚੇ ਅਸਮਾਨ ਨੂੰ ਛੂ ਰਹੇ ਨੇ, ਪਰ ਸੂਬੇ ਦੀ ਆਮਦਨ ਵਧ ਨਹੀਂ ਰਹੀ। ਕੇਜਰੀਵਾਲ ਦਾ ਦਿੱਲੀ ਵਾਲਾ ਗਿਰੋਹ ਪੰਜਾਬ ਦੇ ਸਰੋਤਾਂ ਨੂੰ ਖਤਮ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜਾਬ ਦਾ ਕੁੱਲ ਕਰਜ਼ਾ ਚਾਰ ਲੱਖ ਕਰੋੜ ਤੱਕ ਪਹੁੰਚ ਜਾਵੇਗਾ। ਹਰ ਪੰਜਾਬੀ ਤੇ ਔਸਤਨ ਇੱਕ ਲੱਖ ਤੇਤੀ ਹਜ਼ਾਰ ਰੁਪਏ ਦਾ ਕਰਜ਼ਾ ਹੋਵੇਗਾ।
ਇਹ ਆਮ ਆਦਮੀ ਦੇ ਖੋਖਲੇ ਵਾਅਦਿਆਂ ਅਤੇ ਦਿੱਲੀ ਵਾਲਿਆਂ ਦੀ ਰਾਜਨੀਤੀ ਦਾ ਤੋਹਫਾ ਹੈ। ਹੈਰਾਨ ਕਰਨ ਵਾਲਾ ਵਿੱਤੀ ਘਾਟਾ, ਸਿਰਫ ਅਪ੍ਰੈਲ ਅਤੇ ਮਈ ਦੇ ਵਿੱਚ ਪੰਜਾਬ ਦਾ ਘਾਟਾ ਪੰਜ ਹਜ਼ਾਰ ਪੰਜ ਸੌ ਤੇਰਾਂ ਕਰੋੜ ਨੂੰ ਪਾਰ ਕਰ ਗਿਆ। ਜਿੱਥੇ ਉਦਯੋਗ, ਕਿਸਾਨ, ਨੌਜਵਾਨ ਤੇ ਆਮ ਪਰਿਵਾਰ ਸੰਘਰਸ਼ ਕਰ ਰਹੇ ਨੇ, ਉੱਥੇ ਦਿੱਲੀ ਵਾਲੇ ਪੰਜਾਬ ਨੂੰ ਲੁੱਟਣ 'ਚ ਲੱਗੇ ਹੋਏ ਨੇ। ਦਿੱਲੀ ਵਾਲੇ ਆਮਦਨ ਆਪਣੇ ਕੋਲ ਰੱਖਦੇ ਹਨ, ਪੰਜਾਬ ਕਰਜ਼ੇ 'ਚ ਡੁੱਬਿਆ ਹੋਇਆ ਹੈ। ਕੇਜਰੀਵਾਲ ਅਤੇ ਉਸ ਦੇ ਸਾਥੀ ਪੰਜਾਬ ਨੂੰ ਸਿਰਫ ਵੋਟ ਬੈਂਕ ਅਤੇ ਏਟੀਐਮ ਵਜੋਂ ਵੇਖਦੇ ਹਨ। ਹੁਣ ਸਮਾਂ ਆ ਗਿਆ ਹੈ ਕਿ ਪੰਜਾਬੀ ਇਕਜੁੱਟ ਹੋ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਬਾਹਰ ਦਾ ਰਾਹ ਵਿਖਾਉਣ। ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਕਸ ਤੇ ਲਿਖਦਿਆਂ ਕਿਹਾ ਹੈ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ, ਆਖੇ ਅਸੀਂ ਤਾਂ ਭੁੰਜੇ ਬਹਿ ਕੇ ਹੀ ਖਾਂਦੇ ਹਾਂ। ਪਹਿਲੀ ਵਾਰ ਵੇਖਿਆ ਕਿ ਕਰਜ਼ੇ ਨੂੰ ਉਤਾਰਨ ਦੇ ਲਈ ਕਰਜ਼ਾ ਲਏ ਜਾਣ ਤੇ ਇੰਨੀ ਖੁਸ਼ੀ ਮਨਾਈ ਜਾ ਰਹੀ ਹੈ। ਪਚਾਸੀ ਸੌ ਕਰੋੜ ਕਰਜ਼ਾ ਮਿਲਣ ਤੇ ਝਾੜੂ ਸਰਕਾਰ ਦੀ ਖੁਸ਼ੀ ਦਰਸਾਉਂਦੀ ਹੈ ਕਿ ਇਹਨਾਂ ਨੂੰ ਆਮਦਨ ਤੇ ਕਰਜ਼ੇ ਦੀ ਬੁਨਿਆਦੀ ਸਮਝ ਵੀ ਨਹੀਂ। ਪਰ ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਪੰਜਾਬ ਸਿਰ ਕਰਜ਼ਾ ਪਾ ਕੇ ਕੇਜਰੀਵਾਲ ਨੂੰ ਹੈਲੀਕਾਪਟਰ ਦੇ ਝੂਟੇ ਦੇਣੇ ਹਨ ਅਤੇ ਪੈਸਾ ਆਪਣੀ ਪਾਰਟੀ ਦਾ ਬਾਹਰ ਦੇ ਸੂਬਿਆਂ ਦੇ ਵਿੱਚ ਪ੍ਰਚਾਰ ਦੇ ਲਈ ਖਰਚ ਕਰਨਾ ਹੈ। ਇਹਨਾਂ ਨੇ ਤਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਭੱਜ ਜਾਣਾ ਹੈ, ਕਰਜ਼ਾ ਪੰਜਾਬ ਵਾਸੀਆਂ ਦੇ ਸਿਰ ਚੜ੍ਹ ਜਾਣਾ ਹੈ। ਵਿਰੋਧੀ ਪਾਰਟੀਆਂ ਸਵਾਲ ਚੁੱਕ ਰਹੀਆਂ ਨੇ, ਪਰ ਸੀਐਮ ਸਾਹਿਬ ਜ਼ਰਾ ਪੰਜਾਬ ਵੱਲ ਧਿਆਨ ਦੇ ਲਓ। ਜੇਕਰ ਕਰਜ਼ੇ ਦੀ ਗੱਲ ਕਰੀਏ ਤਾਂ ਹਰ ਪੰਜਾਬੀ ਦੇ ਸਿਰ ਤੇ ਔਸਤਨ ਇੱਕ ਲੱਖ ਤੇਤੀ ਹਜ਼ਾਰ ਦਾ ਕਰਜ਼ਾ ਹੋਵੇਗਾ। ਦੱਸ ਦਈਏ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਦਾ ਕਰਜ਼ਾ ਤਿੰਨ ਲੱਖ ਬਿਆਸੀ ਹਜ਼ਾਰ ਕਰੋੜ ਪਹੁੰਚਿਆ ਸੀ ਤੇ ਹੁਣ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਕਰਜ਼ੇ ਦੀ ਵੰਡ ਚਾਰ ਲੱਖ ਕਰੋੜ ਤੱਕ ਪਹੁੰਚ ਜਾਵੇਗੀ। ਸੀਐਮ ਸਾਹਿਬ, ਹੁਣ ਬਿਆਨ ਛੱਡੋ, ਜਿਸ ਖਜ਼ਾਨੇ ਨੂੰ ਤੁਸੀਂ ਭਰਨ ਦੀਆਂ ਗੱਲਾਂ ਕਰਦੇ ਸੀ ਉਹ ਖਜ਼ਾਨਾ ਭਰੋ। ਦੋ ਹਜ਼ਾਰ ਸਤਾਈ ਚ ਤਾਂ ਤੁਸੀਂ ਪੰਜਾਬੀਆਂ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਪੁਰਾਣੀਆਂ ਸਰਕਾਰਾਂ ਨੇ ਕਰਜ਼ੇ ਦਾ ਬੋਝ ਪਾਇਆ ਹੋਇਆ ਹੈ, ਕਿਉਂਕਿ ਹੁਣ ਜਨਾਬ ਤੁਸੀਂ ਵੀ ਕਰਜ਼ਾ ਹੀ ਲੈ ਰਹੇ ਹੋ। Bureau report, P T C news.